ਮੈਂ ਰਾਜ ਸਿੰਘ, ਬੀਕੇ ਆਜ਼ਾਦ ਦਾ ਬਲਾਕ ਆਗੂ। ਅੱਜ ਅਸੀਂ ਖਨੌਰੀ ਤੇ ਨਰਵਾਣਾ ਦੇ ਬਾਰਡਰ ਤੇ ਖੜ੍ਹੇ ਸੀ, haryana punjab ਦੇ ਬਾਰਡਰ ਤੇ। ਦੇਖ ਰਹੇ ਹਾਂ ਹਾਲਾਤ। haryana ਸਰਕਾਰ ਨੇ ਹਾਲਾਤ ਇਸ ਤਰ੍ਹਾਂ ਦੇ ਬਣਾਏ ਨੇ ਜਿਵੇਂ ਕਿ ਕਿਸੇ ਦੁਸ਼ਮਣ ਦੇਸ਼ ਨੇ ਚੜ੍ਹਾਈ ਕਰਕੇ ਆਉਣਾ ਹੁੰਦਾ ਹੈ। ਦੇਖਿਆ ਜਾ ਰਿਹਾ ਵੱਡੇ ਵੱਡੇ ਬੈਰੀਗੇਟ, ਪੱਥਰ, ਜੇਸੀਬੀ ਨਾਲ ਪਿੱਛੇ ਟੋਏ ਪੱਟੇ ਜਾ ਰਹੇ ਨੇ ਤਾਂ ਕਿ ਕਿਸਾਨ ਦਿੱਲੀ ਨਾ ਪਹੁੰਚ ਸਕਣ। ਇਹ ਸਰਕਾਰ ਦੀ ਮਾੜੀ ਨੀਤੀ ਹੈ ਤੇ ਮਾੜੀ ਨੀਤ ਹੈ, ਕਿਉਂਕਿ ਕਿਸਾਨ ਆਪਣੇ ਹੱਕਾਂ ਵਾਸਤੇ ਦਿੱਲੀ ਜਾ ਰਹੇ ਨੇ, ਜੋ ਕਿ ਉਹਨਾਂ ਦਾ ਸੰਵਿਧਾਨਕ ਹੱਕ ਵੀ ਬਣਦਾ ਹੈ। ਧਰਨਾ ਮੁਜ਼ਾਹਰਾ ਕਰਨਾ ਉਹਨਾਂ ਦਾ ਇੱਕ ਅਧਿਕਾਰ ਹੈ, ਪਰ ਸਰਕਾਰ ਧੱਕੇਸ਼ਾਹੀ 'ਤੇ ਤੁਲੀ ਹੋਈ ਹੈ। haryana ਸਰਕਾਰ ਤੇ ਸੈਂਟਰ ਦੀ ਸਰਕਾਰ ਇੰਨੇ ਧੱਕੇਸ਼ਾਹੀ 'ਤੇ ਉਤਰੀ ਹੈ ਕਿ ਬਾਰਡਰ ਸੀਲ ਕੀਤੇ ਨੇ, ਸੜਕਾਂ ਰੋਕੀਆਂ ਹੋਈਆਂ ਨੇ। ਜਿਵੇਂ ਕਿ ਕਿਸਾਨਾਂ 'ਤੇ ਦੋਸ਼ ਲਾਇਆ ਜਾਂਦਾ ਕਿ ਕਿਸਾਨ ਸੜਕਾਂ ਰੋਕਦੇ ਨੇ, ਪਰ ਆਹ ਤੁਹਾਡੇ ਸਾਹਮਣੇ ਹੈ, ਨੈਸ਼ਨਲ ਹਾਈਵੇ ਹੈ, ਸਰਕਾਰ ਨੇ ਮੁਕੰਮਲ ਤੌਰ 'ਤੇ ਬੰਦ ਕੀਤਾ ਹੋਇਆ ਹੈ। ਇਹ ਲੋਕਤੰਤਰ ਦਾ ਘਾਣ ਹੋ ਰਿਹਾ ਹੈ।
ਜਿਵੇਂ ਹੁਣ ਸਰਕਾਰ ਨੇ ਬੈਰੀਕੇਡਿੰਗ ਲਾ ਕੇ ਬੰਦ ਕਰ ਦਿੱਤਾ ਹੈ, 13 ਤਰੀਕ ਨੂੰ ਕਿਸਾਨਾਂ ਨੇ ਦਿੱਲੀ ਵੱਲ ਕੂਚ ਕਰਨਾ, ਕਿਵੇਂ ਲੱਗਦਾ ਫਿਰ ਇੱਥੋਂ ਕੂਚ ਕਰਨ ਦਾ?
ਇਹ ਸਰਕਾਰ ਦੀਆਂ ਗਲਤਫਹਿਮੀਆਂ ਨੇ ਕਿ ਕਿਸਾਨ ਇਹਨਾਂ ਬੈਰੀਕੇਡਾਂ ਨੂੰ ਜਾਂ ਪੱਥਰ ਲਾ ਕੇ ਰੋਕ ਦਿੱਤੇ ਜਾਣਗੇ। ਜਿੰਨਾ ਕਿਸਾਨਾਂ ਦਾ ਜੋਸ਼ ਹੈ, ਜਿੰਨਾ ਉਤਸ਼ਾਹ ਹੈ ਆਪਣੇ ਹੱਕ ਲੈਣ ਵਾਸਤੇ, ਉਹ ਇਹ ਪੱਥਰ ਜਾਂ ਬੈਰੀਗੇਟ ਕਿਸਾਨਾਂ ਅੱਗੇ ਕੋਈ ਮਾਮੂਲੀ ਚੀਜ਼ ਨੇ, ਇਹ ਰੋਕ ਨਹੀਂ ਸਕਣਗੇ।
ਨਹੀਂ, ਦੇਖੋ ਹੁਣ ਪ੍ਰਸ਼ਾਸਨ 4 ਦਿਨ ਪਹਿਲਾਂ ਤੋਂ ਹੀ ਜੇਸੀਬੀਆਂ ਨਾਲ ਟੋਏ ਪੱਟ ਕੇ ਪੱਥਰ, ਵੱਡੇ ਵੱਡੇ ਬੈਰੀਕੇਡ ਨੇ, ਫਿਰ ਕਿਸਾਨ ਇਹਦੇ ਲਈ ਕੋਈ ਆਪਣੇ ਸਾਧਨ ਵਗੈਰਾ ਲੈ ਕੇ ਆਉਣਗੇ ਜਾਂ ਕਿਵੇਂ ਲੱਗਦਾ ਹੈ?
ਕਿਸਾਨਾਂ ਨੇ ਤੇ ਬੜੀ ਵਧੀਆ ਵਿਉਂਤਬੰਦੀ ਕੀਤੀ ਹੈ। ਜਥੇਬੰਦੀਆਂ ਨੇ ਬੜੀ ਵਧੀਆ ਤਰੀਕੇ ਨਾਲ ਆਪਣੀ ਹੇਠਲੀ ਸਾਰੀ ਇਕਾਈਆਂ ਨੂੰ ਹਦਾਇਤਾਂ ਕੀਤੀਆਂ ਨੇ ਕਿ ਲੰਘਣ ਵਾਸਤੇ ਜੇਸੀਬੀ ਦਾ ਪ੍ਰਬੰਧ, ਆਪਣੇ ਨਾਲ ਸਾਰੇ ਸੰਦ ਲੈ ਕੇ ਆਉਣੇ ਨੇ ਤਾਂ ਕਿ ਇਹ ਸਰਕਾਰ ਦੇ ਜਿਹੜੇ ਮਾੜੇ ਹੱਥਕੰਡੇ ਨੇ, ਉਹ ਸਾਨੂੰ ਰੋਕ ਨਾ ਸਕਣ। ਅਸੀਂ ਹਰ ਹੀਲੇ ਦਿੱਲੀ ਪਹੁੰਚਾਂਗੇ, ਕੋਈ ਵੀ ਤਰੀਕਾ ਵਰਤਣਾ ਪਵੇ, ਅਸੀਂ ਇਹਨਾਂ ਬਾਰਡਰਾਂ 'ਤੇ ਰੁਕਾਂਗੇ ਨਹੀਂ, ਹਰੇਕ ਹੀਲੇ ਦਿੱਲੀ ਪਹੁੰਚਾਂਗੇ ਜੀ।
ਜਿਵੇਂ ਪਿਛਲੇ 4 ਸਾਲ ਪਹਿਲਾਂ ਜਦੋਂ ਆਪਣਾ ਕਾਲੇ ਕਾਨੂੰਨ ਵਾਸਤੇ ਦਿੱਲੀ ਗਏ ਸੀਗੇ, ਜਿਹੜਾ ਕਿਸਾਨਾਂ ਦਾ ਹੜ੍ਹ ਹੈ ਕੀ ਉਸ ਤੋਂ ਵੱਧ ਕੇ ਰਹੂਗਾ ਇਸ ਵਾਰ?
ਉਸ ਤੋਂ ਵੱਧ ਇਸ ਵਾਰੀ haryana ਦੇ ਲੋਕਾਂ ਦੇ ਵਿੱਚ ਤੇ ਦੱਖਣ ਸਾਈਡ ਦੇ ਲੋਕਾਂ ਵਿੱਚ ਇੰਨਾ ਉਤਸ਼ਾਹ ਹੈ, ਉਹ ਕਹਿੰਦੇ ਤੁਸੀਂ ਬਾਰਡਰਾਂ 'ਤੇ ਪਹੁੰਚੋ, ਅੱਗੇ ਪਹੁੰਚਾਉਣ ਦੀ ਜ਼ਿੰਮੇਵਾਰੀ ਸਾਡੀ ਹੈ, ਅਸੀਂ ਦੇਖਾਂਗੇ haryana ਸਰਕਾਰ ਕਿਵੇਂ ਰੋਕਦੀ ਹੈ, ਤੁਹਾਨੂੰ ਅਸੀਂ ਦਿੱਲੀ ਤੱਕ ਪਹੁੰਚਾਵਾਂਗੇ। haryana ਦੇ ਲੋਕ ਬੜੇ ਉਤਸ਼ਾਹਿਤ ਨੇ, ਉਹਨਾਂ 'ਚ ਬਹੁਤ ਹੌਸਲਾ ਹੈ ਇਸ ਵਾਰੀ।
ਜਿਵੇਂ ਆਪਾਂ ਦੇਖ ਰਹੇ ਹਾਂ ਦਾਤਾ ਸਿੰਘ ਵਾਲੇ ਬਾਰਡਰ ਦੇ ਉੱਤੇ ਪੈਰਾ ਮਿਲਟਰੀ ਫੋਰਸ, ਵਾਟਰ ਕੈਨਲ, ਹੋਰ ਵੀ ਅਨੇਕਾਂ ਜਿਹੜੇ ਪ੍ਰਬੰਧ ਨੇ ਸਰਕਾਰ ਦੇ, ਇਹਨਾਂ ਨੂੰ ਕਿਵੇਂ ਲੱਗਦਾ ਵੀ ਕਿਸਾਨ ਜਥੇਬੰਦੀਆਂ ਅੱਗੇ ਝੁਕੂਗੀ ਕਿ ਨਹੀਂ?
ਸਰਕਾਰ ਦੀ ਗਲਤਫਹਿਮੀ ਹੈ, ਹੋ ਸਕਦਾ ਸਰਕਾਰ ਦੇ ਦਿਮਾਗ 'ਚ ਹੋਏ ਕਿ ਪੁਲਿਸ ਬਲ ਜਾਂ ਹੋਰ ਕੋਈ ਹੱਥ ਕੰਡੇ ਵਰਤ ਕੇ ਅਸੀਂ ਕਿਸਾਨਾਂ ਨੂੰ ਰੋਕ ਲਾਂਗੇ, ਪਰ ਇਹ ਮਤ ਸੋਚੇ ਸਰਕਾਰ ਕਿ ਪੁਲਿਸ ਬਲ ਨਾਲ ਜਾਂ ਹੋਰ ਕੋਈ ਪਰਚੇ ਵਗੈਰਾ ਕਰਕੇ ਕਿਸਾਨਾਂ ਨੂੰ ਰੋਕ ਲਿਆ ਜਾਏਗਾ, ਪਰ ਕਿਸਾਨਾਂ ਦੇ ਵਿੱਚ ਆਪਣੇ ਹੱਕ ਲੈਣ ਵਾਸਤੇ ਇੰਨਾ ਉਤਸ਼ਾਹ ਹੈ ਕਿ ਉਹ ਸੋਚਦੇ ਨੇ ਹਰ ਹੀਲੇ ਅਸੀਂ ਜਾਵਾਂਗੇ, ਸਰਕਾਰ ਦਾ ਹਰ ਤਰ੍ਹਾਂ ਨਾਲ ਮੁਕਾਬਲਾ ਕਰਾਂਗੇ, ਕਿਸ ਤਰ੍ਹਾਂ ਵੀ ਹੋਵੇ ਦਿੱਲੀ ਜਾਣ ਤੋਂ ਅਸੀਂ ਰੁਕਾਂਗੇ।